ਹੈਲੋ ਜੀ, sat Sri ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵੀਰ ਬੋਪਾਰਾਏ। ਅਗਰ ਤੁਸੀਂ ਮੇਰੇ ਚੈਨਲ ਤੋਂ ਨਵੇਂ ਹੋ, ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਅਤੇ ਵਧੀਆ ਕਮੈਂਟ ਕਰਦਿਆ ਕਰੋ। ਅਤੇ ਅੱਜ ਹੈਗਾ ਦਿਨ ਜੀ ਸ਼ਨੀਵਾਰ, ਅਤੇ ਸ਼ਨੀਵਾਰ ਦਿਨ ਤਰੀਕ ਪੰਜ, ਸ਼ਾਮ ਦਾ ਟਾਈਮ ਆ ਅਤੇ ਧਾਰ ਮੈਂ ਕੱਢ ਲਈ ਆ ਅਤੇ ਗਾਂ ਚੋ ਲਿਆਈ ਆ ਮੈਂ, ਧਾਰ ਕੱਢ ਕੇ ਰੱਖ ਲਈ ਆ ਤਾਂ ਹੁਣ ਦੁੱਧ ਗਰਮ ਕਰੂੰਗੀ। ਅਤੇ ਦੇਖੋ ਜੀ, ਦੁੱਧ ਗਰਮ ਕੀਤਾ ਹੋਵੇ ਤਾਂ ਟਾਈਮ ਨਾਲ ਜਦੋਂ ਠੰਡਾ ਹੋ ਜਾਂਦਾ, ਫਿਰ ਜਾਗ ਲੱਗ ਜਾਂਦਾ ਟਾਈਮ ਨਾਲ ਨਾ। ਦੁੱਧ ਜੇ ਨਾ ਗਰਮ ਕੀਤਾ ਹੋਵੇ ਨਾ, ਫਿਰ ਲੇਟ ਹੋ ਜਾਵੇ ਅਤੇ ਫਿਰ ਆਪਾਂ ਨੂੰ ਰਾਤ ਕਿੰਨੀ ਦੇਰ ਤੱਕ ਮਤਲਬ ਵੇਟ ਕਰਨੀ ਪੈਣੀ ਵੀ ਦੁੱਧ ਠੰਡਾ ਹੋ ਜਾਵੇ। ਦੁੱਧ ਗਰਮ ਥੋੜ੍ਹਾ ਜਾਗ ਲਾਓ ਤਾਂ ਫਿਰ ਉਹ ਦੁੱਧ ਫੁੱਟ ਜਾਂਦਾ ਆ ਅਤੇ ਫਿਰ ਦਹੀਂ ਨਹੀਂ ਵਧੀਆ ਲੱਗਦਾ ਬਣਦਾ ਹੈਗਾ। ਇਸ ਕਰਕੇ ਮੈਂ ਦੁੱਧ ਪਹਿਲਾਂ ਉਬਾਲਦੀ ਹੁੰਦੀ ਹਾਂ, ਰੋਟੀ ਮੈਂ ਬਾਅਦ 'ਚੋਂ ਪਕਾਉਂਦੀ ਹੁੰਦੀ ਹਾਂ। ਦਾਲ ਮੇਰੀ ਸੀਗੀ ਅੱਜ, ਉਸ ਨਾਲ ਦਾਲ ਨਾਲ ਸਰ ਜਾਣਾ ਆ। ਦੇਖੋ, ਦੁੱਧ ਘਰ ਦੇ ਦੀ ਮੌਜ ਬੜੀ ਆ, ਜਿੱਦਾਂ ਮਰਜ਼ੀ ਨਾ ਸੇਵੀਆਂ ਬਣਾਓ, ਖੀਰ ਬਣਾਓ, ਚਾਹ ਬਣਾਓ, ਦੁੱਧ ਸੁਧਾ ਪੀਓ, ਜਿੱਦਾਂ ਮਰਜ਼ੀ ਕੋਈ ਚਾਰ ਪ੍ਰਾਹੁਣੇ ਆ ਜਾਣ, ਕੋਈ ਮੁਸ਼ਕਿਲ ਨਹੀਂ ਹੁੰਦੀ ਹੈਗੀ ਹੈ ਨਾ। ਅਤੇ ਆਪਾਂ ਨੂੰ ਕੋਈ ਪੈਸੇ ਦੇਣ ਦਾ ਵੀ ਨਹੀਂ ਹੁੰਦਾ ਵੀ ਹਾਂ ਦੁੱਧ ਦੇ ਪੈਸੇ ਦੇਣੇ ਆ, ਵੀ ਦੁੱਧ ਦਾ ਟਾਈਮ ਆ ਗਿਆ, ਮਤਲਬ ਮਹੀਨਾ ਆ ਗਿਆ ਦੁੱਧ ਦਾ, ਹੁਣ ਵੀ ਪੈਸੇ ਦੇਣੇ ਆ, ਵੀ ਬਹੁਤ ਚਿੰਤਾ ਹੁੰਦੀ ਆ। ਨਹੀਂ ਤਾਂ ਮਹੀਨੇ ਬਾਅਦ ਫਿਕਰ ਪਿਆ ਰਹਿੰਦਾ ਆ, ਇੰਨੇ ਪੈਸੇ ਬਣ ਗਏ ਆ। ਚਲੋ ਖੈਰ, ਖੇਚਲ ਹੋ ਜਾਂਦੀ ਹੈ। ਖੇਚਲ ਵੀ ਕਾਹਦੀ ਆਪਣੇ ਖਾਣ ਦੇ ਮਾਮਲੇ 'ਚ, ਮੈਂ ਤਾਂ ਖੇਚਲ ਸਮਝਦੀ ਨਹੀਂ ਹੈਗੀ ਅਤੇ ਆਪਣੇ ਕੰਮ ਨੂੰ ਮੈਂ ਬੜੇ ਚਾਅ ਨਾਲ ਕਰਦੀ ਹੁੰਦੀ ਹਾਂ ਨਾ, ਅਤੇ ਜਿਹੜਾ ਕੰਮ ਸਕੂਨ ਦੇਵੇ ਔਰ ਵਧੀਆ ਹੋਵੇ ਹੈ ਨਾ। ਅਤੇ ਇੱਦਾਂ ਪਸ਼ੂਆਂ ਦਾ ਕੰਮ ਮੈਨੂੰ ਬਹੁਤ ਵਧੀਆ ਲੱਗਦਾ ਆ ਅਤੇ ਸਿਹਤ ਠੀਕ ਰਹਿੰਦੀ, ਨਾਲੇ ਆਪਣਾ ਜਿਹੜਾ ਦਿਮਾਗ ਹੁੰਦਾ ਕੰਮ 'ਚ ਫਿੱਟ ਰਹਿੰਦਾ। ਜਦੋਂ ਜਿੱਦਾਂ ਕਹਿੰਦੇ ਹੁੰਦੇ ਨਾ, ਜਿਹੜਾ ਵਿਹਲਾ ਮਨ ਹੁੰਦਾ ਉਹ ਸ਼ੈਤਾਨ ਦਾ ਘਰ ਹੋ ਜਾਂਦਾ ਆ। ਅਤੇ ਆਪਣਾ ਕੰਮ ਨਾਲੇ ਬਿਜੀ ਰਹਿੰਦੇ ਹਾਂ ਆਪਾਂ, ਨਾਲੇ ਆਪਣੇ ਕੰਮ ਵਿੱਚ, ਨਾਲੇ ਆਪਣਾ ਦਿਮਾਗ ਵੀ ਬਿਜੀ ਰਹਿੰਦਾ ਨਾ, ਇਹਨਾਂ ਕਈ ਫਾਇਦੇ ਹੋ ਜਾਂਦੇ ਆ ਅਤੇ ਇਹ ਗੱਲ ਹੋ ਜਾਂਦੀ ਆ। ਅਤੇ ਦੁੱਧ ਹੁਣ ਮੈਂ ਰੱਖਤਾ ਗਰਮ। ਅਤੇ ਦੇਖੋ ਜੀ, ਗਰਮੀ ਅੱਜ ਕੱਲ੍ਹ ਇੰਨੀ ਆ ਨਾ, ਰੋਟੀ ਪਕਾਉਣੀ ਇੰਨੀ ਮੁਸ਼ਕਲ ਹੋਈ ਆ ਨਾ, ਅਤੇ ਰੋਟੀ ਨਾਲ ਨਾਲ ਵੀਡੀਓ ਬਣਾਉਣੀ ਹੈ ਨਾ। ਮੈਂ ਪੱਖੀ ਚਲਾ ਲੈਂਦੀ ਹੁੰਦੀ ਹਾਂ, ਫਿਰ ਤਾਕੀਆਂ ਬੂਹੇ ਖੋਲ੍ਹ ਲੈਣੇ, ਹਵਾ ਆਉਂਦੀ ਜਾਂਦੀ ਆ ਰਹਿੰਦੀ ਹੈ ਨਾ। ਅਤੇ ਬਹੁਤ ਮੁਸ਼ਕਿਲ ਆ। ਮੈਂ ਤਾਂ ਕਹਿੰਦੀ ਹੁੰਦੀ ਅੱਜ ਕੱਲ੍ਹ ਦੇ ਟਾਈਮ ਵਿੱਚ ਨਾ ਪਾਣੀ ਪੀ ਕੇ ਸਾਰ ਲਓ, ਰੋਟੀ ਨਾ ਖਾਓ, ਇੰਨੀ ਗਰਮੀ ਆ। ਜਾਣੀ ਅੱਜ ਕੱਲ੍ਹ ਇੰਨੀ ਹੁੰਮਸ ਹੋਈ ਪਈ ਆ, ਇੰਨਾ ਬੁਰਾ ਹਾਲ ਆ, ਪਰ ਕੀ ਕਰੀਏ, ਰੱਬ ਨੇ ਢਿੱਡ ਲਾਇਆ, ਰੋਟੀ ਤਾਂ ਖਾਣੀ ਪੈਣੀ ਹੈ ਨਾ ਆਪਾਂ ਨੂੰ ਪਕਾ ਕੇ। ਜਿੰਨੇ ਮਰਜ਼ੀ ਬਿਮਾਰ ਹੋਈਏ ਜਾਂ ਹੈ ਆਪਾਂ ਠੀਕ ਹੋਈਏ, ਜਾਂ ਭੈਣਾਂ ਮੇਰੀਆਂ ਨੂੰ ਇਹ ਮਜਬੂਰੀ ਰੋਟੀ ਪਕਾਉਣੀ ਪੈਂਦੀ ਹੈ ਨਾ। ਅਤੇ ਅਸੀਂ ਉਹਨਾਂ ਵਿੱਚੋਂ ਤਾਂ ਹੈ ਨਹੀਂ ਜਿਹੜੇ ਸ਼ਹਿਰੋਂ ਲਿਆ ਕੇ ਰੋਟੀ ਖਾ ਲਈਏ ਹੈ ਨਾ। ਅਤੇ ਸਾਨੂੰ ਇਹ ਸ਼ੌਂਕ ਹੈ ਨਹੀਂ ਗਾ, ਤਾਂ ਅਸੀਂ ਸਿੱਧੇ ਸਾਦੇ ਪਿੰਡਾਂ ਵਾਲੇ ਦੇਸੀ ਬੰਦੇ ਹੈ ਨਾ, ਅਤੇ ਦੇਸੀ ਸਾਡਾ ਖਾਣਾ ਹੁੰਦਾ ਸਿੰਪਲ ਜਿਹਾ, ਤਾਂ ਉਹੀ ਅਸੀਂ ਬਣਾ ਕੇ ਖਾ ਲਈਦਾ ਆ। ਅਤੇ ਬਹੁਤੀ ਅਸੀਂ ਟੌਰਾਂ ਸ਼ੌਰਾਂ ਨਹੀਂ ਕਰਦੇ ਹੈਗੇ। ਜਿੱਥੇ ਰੱਖਿਆ ਵਾਹਿਗੁਰੂ ਉੱਥੇ ਹੱਸ ਕੇ ਰਹਿੰਦੇ ਹਾਂ ਨਾ, ਪਰਮਾਤਮਾ ਨੇ ਜਿੱਥੇ ਰੱਖਿਆ ਆ ਉੱਥੇ ਰਹਿਣਾ ਵੀ ਚਾਹੀਦਾ ਆ, ਉਹਦੀ ਰਜ਼ਾ 'ਚ ਰਾਜੀ ਹੈ ਨਾ। ਅਤੇ ਹੁਣ ਮੈਂ ਕਰਨ ਲੱਗੀ ਹਾਂ ਭਾਂਡੇ ਸਾਫ਼। ਅਤੇ ਦੇਖੋ ਜੀ, ਮੇਰੀਆਂ ਭੈਣਾਂ ਦਾ ਸਵੇਰ ਤੋਂ ਸ਼ਾਮ ਤੱਕ ਨਾ ਨਿੱਕੇ ਨਿੱਕੇ ਮੋਟੇ ਕੰਮ, ਜਿਹੜੇ ਕੰਮ ਗਿਣਤੀ 'ਚ ਨਹੀਂ ਆਉਂਦੇ ਹੈਗੇ, ਬਸ ਇੱਦਾਂ ਹੀ ਕੰਮ ਕਾਰ ਚੱਲਦੇ ਰਹਿੰਦੇ ਆ ਉਹਨਾਂ ਦੇ ਹੈ ਨਾ। ਅਤੇ ਚਾਹੇ ਸਿਆਲ ਹੋਵੇ ਚਾਹੇ ਗਰਮੀ ਹੋਵੇ, ਅਤੇ ਭੈਣਾਂ ਦੇ ਇੱਦਾਂ ਹੀ ਕੰਮ ਚੱਲਦੇ ਰਹਿੰਦੇ। ਚਲੋ ਖੈਰ, ਕੰਮ ਕਰਨਾ ਕੋਈ ਮੁਸ਼ਕਿਲ ਨਹੀਂ ਹੁੰਦਾ ਹੈਗਾ, ਤੰਦਰੁਸਤੀ ਚਾਹੀਦੀ ਹੈ ਨਾ, ਤੰਦਰੁਸਤੀ ਦੇ ਨਾਲ ਸਾਰਾ ਕੁਛ ਹੀ ਆ। ਅਤੇ ਇੱਦਾਂ ਆ।
ਪਹਿਲਾਂ ਮੈਨੂੰ ਬਹੁਤ ਔਖਾ ਹੁੰਦਾ ਸੀਗਾ ਮੇਰੀ ਹੈ ਨਾ ਰਸੋਈ ਵਿੱਚ, ਜਾਣੀ ਉਹ ਪਰਲੀ ਸਾਈਡ ਹੁੰਦੀ ਸੀ ਪਹਿਲਾਂ, ਅਤੇ ਭਾ ਉੱਥੇ ਮਤਲਬ ਭਾਂਡੇ ਸਾਫ਼ ਕਰਨ ਦਾ ਕੋਈ ਸਿਸਟਮ ਜਿਹਾ ਹੈ ਨਹੀਂ ਸੀਗਾ। ਅਤੇ ਫਿਰ ਨਵੀਂ ਰਸੋਈ ਬਣਾਈ, ਬਹੁਤ ਇੱਥੇ ਮੌਜ ਆ। ਹਜੇ ਮੇਰੀ ਕਾਫੀ ਕੰਮ ਰਹਿੰਦਾ ਮੇਰੀ ਰਸੋਈ ਦਾ, ਹਜੇ ਤੁਸੀਂ ਦੇਖਦੇ ਹੋਵੋਗੇ ਹੈ ਨਾ। ਅਤੇ ਹਜੇ ਜਿੱਦਾਂ ਕਹਿ ਲਓ ਵੀ ਨੀਚੇ ਜਿਹੜੀਆਂ ਟਾਈਲਾਂ ਉਹ ਵੀ ਲਾਉਣ ਵਾਲੀਆਂ, ਹਜੇ ਮੇਰੇ ਰੈਕ ਵੀ ਲਾਉਣ ਵਾਲੇ ਆ, ਅਤੇ ਜਾਣੀ ਕਾਫੀ ਹੈ। ਚਲੋ ਖੈਰ, ਜਦੋਂ ਕੰਮ ਹੋਣਾ ਹੁੰਦਾ ਉਦੋਂ ਹੀ ਹੋਣਾ ਹੁੰਦਾ ਆ। ਇੱਕ ਹੋ ਗਈ ਰਸੋਈ, ਦੂਜਾ ਹੋ ਗਿਆ ਬਾਥਰੂਮ। ਇਹਨਾਂ ਚੀਜ਼ਾਂ 'ਤੇ ਬਹੁਤ ਖਰਚਾ ਆਉਂਦਾ ਹੈ। ਹੋਰ ਆਪਾਂ ਕਮਰਿਆਂ 'ਤੇ ਵਗੈਰਾ ਹੋਰ ਚੀਜ਼ਾਂ 'ਤੇ ਨਹੀਂ ਖਰਚਾ ਆਉਂਦਾ ਹੈਗਾ। ਅਤੇ ਇਹ ਜਿਹੜੇ ਦੋ ਹੈਗੇ ਨਾ ਜਾਣੀ ਰਸੋਈ ਅਤੇ ਬਾਥਰੂਮ, ਇਹ ਬਹੁਤ ਪੈਸੇ ਖਿੱਚਦੇ ਆ ਅਤੇ ਨਿੱਕੇ ਨਿੱਕੇ ਕੰਮ ਇਹਨਾਂ ਦੇ ਹੁੰਦੇ ਆ, ਉਹੀ ਜ਼ਿਆਦਾ ਜਾਣੀ ਪੈਸੇ ਖਿੱਚਦੇ। ਚਲੋ ਖੈਰ, ਇੱਕ ਵਾਰੀ ਪੈਸਾ ਲੱਗ ਜਾਂਦਾ ਅਤੇ ਚਲੋ ਜ਼ਿੰਦਗੀ ਬਣ ਜਾਂਦੀ ਸਾਰੀ ਉਮਰ ਹੈ ਨਾ, ਅਤੇ ਚਲੋ ਵਧੀਆ ਹੋ ਜਾਂਦਾ ਆ। ਅਤੇ ਕਰਾਵਾਂਗੇ ਹੌਲੀ ਹੌਲੀ ਜਦੋਂ ਜਦੋਂ ਵਾਹਿਗੁਰੂ ਦਾ ਹੁਕਮ ਹੋਇਆ ਨਾ। ਅਤੇ ਚਲੋ ਕੋਸ਼ਿਸ਼ ਤਾਂ ਹੁੰਦੀ ਆ ਆਪਾਂ ਹਰ ਸੀਜ਼ਨ 'ਤੇ ਕੋਈ ਨਾ ਕੋਈ ਕੰਮ ਕਰਾਈਏ ਘਰ ਦਾ ਹੈ ਨਾ, ਅਤੇ ਚਲੋ ਰੀਝ ਤਾਂ ਹੁੰਦੀ ਆ। ਅਤੇ ਬਾਕੀ ਮੈਂ ਹੁਣ ਸੈਲਫ ਸਾਫ਼ ਕਰਨ ਡਈ ਹਾਂ। ਜਿਹੜੇ ਕਸ਼ਮੀਰੀ ਰੁਮਾਲ ਨਹੀਂ ਹੁੰਦੇ ਸੀਗੇ, ਮੇਰੀਆਂ ਭੈਣਾਂ ਪਹਿਲਾਂ ਲੈਂਦੀਆਂ ਹੁੰਦੀਆਂ ਸੀ, ਸਿਰ 'ਤੇ ਬੰਨ੍ਹਦੀਆਂ ਹੁੰਦੀਆਂ ਸੀ ਨਾ, ਸਿਰ 'ਤੇ ਬੰਨ੍ਹ ਕੇ ਆਪਣੇ ਕੰਮ ਕਾਰ ਕਰੀ ਜਾਣੇ ਸਿਆਲਾਂ ਵਿੱਚ। ਅਤੇ ਹੁਣ ਮੈਂ ਮੈਂ ਹੁਣ ਟੋਪੀ ਲੈ ਲੈਂਦੀ ਹੁੰਦੀ ਸਿਆਲਾਂ ਵਿੱਚ ਤਾਂ ਬਹੁਤ ਸੌਖਾ ਹੋ ਜਾਂਦਾ ਹੈ। ਤਾਂ ਹੁਣ ਮੈਂ ਇਹਨੂੰ ਰੱਖ ਲਿਆ ਸਾਫ਼ ਕਰਨ ਨੂੰ। ਇਹ ਨਾ ਸੈਲਫ ਇੰਨੀ ਸਾਫ਼ ਹੁੰਦੀ ਨਾ ਬਹੁਤ, ਗੈਸ ਵੀ ਬਹੁਤ ਸੋਹਣਾ ਸਾਫ਼ ਹੁੰਦਾ ਆ। ਦੋ ਕੁ ਵਾਰੀ ਇਹਨੂੰ ਮੈਂ ਧੋ ਲੈਂਦੀ ਹੁੰਦੀ ਹਾਂ। ਅਤੇ ਜਿਹੜੀ ਟਾਈਲ ਆ, ਆਹ ਸੈਲਫ 'ਤੇ ਲੱਗੀ ਹੋਈ ਆ, ਇਹ ਵੀ ਬਹੁਤ ਸੋਹਣੀ ਚਮਕਦੀ ਆ ਅਤੇ ਬਹੁਤ ਵਧੀਆ। ਅਤੇ ਪੱਖੀ ਮੈਂ ਲਾਈ ਉੱਪਰ, ਅਤੇ ਪੱਖੀ ਤੋਂ ਬਗੈਰ ਤਾਂ ਰਸੋਈ 'ਚ ਖੜ੍ਹੇ ਨਹੀਂ ਹੋ ਹੁੰਦਾ ਹੈਗਾ। ਬਟ ਜਦੋਂ ਮੈਂ ਵੀਡੀਓ ਬਣਾਉਣੀ ਹੁੰਦੀ ਆ ਤਾਂ ਉਦੋਂ ਮੈਨੂੰ ਪੱਖੀ ਬੰਦ ਕਰਨੀ ਪੈਂਦੀ, ਉਦੋਂ ਇੰਨਾ ਪਸੀਨਾ ਆਉਂਦਾ ਨਾ। ਮੇਰੀ ਭੈਣ ਇੱਕ ਉਹ ਕਹਿੰਦੇ ਵੀ ਤੂੰ ਨਾ ਜਦੋਂ ਵੀਡੀਓ ਬਣਾਉਣੀ ਕੁਲਵੀਰ, ਮੂੰਹ ਬਹੁਤ ਸਾਫ਼ ਕਰਦੀ ਆ। ਮੈਂ ਕਿਹਾ ਮੂੰਹ ਕਿੱਦਾਂ ਨਾ ਸਾਫ਼ ਕਰਾਂ ਮੈਂ, ਹੈ ਨਾ, ਕਿ ਉਹ ਪੱਖੀ ਮੇਰੀ ਬੰਦ ਹੁੰਦੀ ਆ ਅਤੇ ਗਰਮੀ 'ਚ ਖੜ੍ਹੇ ਹੋਣਾ, ਵੀਡੀਓ ਕਿਹੜਾ ਇੰਨੀ ਗਰਮੀ 'ਚ ਬਣਾਉਣੀ ਸੌਖੀ ਆ। ਤੁਹਾਨੂੰ ਸਵੇਰ ਦਾ ਵਲੋਗ ਦਿਖਾਉਂਦੇ ਆ। ਹਾਂਜੀ, ਅੱਜ ਹੋ ਗਿਆ ਐਤਵਾਰ ਅਤੇ ਤਰੀਕ ਹੋ ਗਈ ਛੇ। ਦੇਖੋ ਜੀ, ਪਹਿਲਾਂ ਥੋੜ੍ਹਾ ਥੋੜ੍ਹਾ ਬਹੁਤਾ ਸੀਗਾ ਮੀਂਹ ਅਤੇ ਯਾਨੀ ਸਵੇਰੇ ਆਇਆ, ਤੜਕੇ ਨਹੀਂ ਆਇਆ ਹੈਗਾ, ਅਤੇ ਥੋੜ੍ਹੀ ਕਣੀਆਂ ਸੀਗੀਆਂ, ਅਤੇ ਕਣੀਆਂ ਤੋਂ ਬਾਅਦ ਇੰਨਾ ਸ਼ੁਰੂ ਹੋਇਆ ਮੀਂਹ ਨਾ, ਇੰਨਾ ਸ਼ੁਰੂ ਹੋਇਆ ਵੀ ਬਹੁਤ ਜ਼ਿਆਦਾ ਵਧੀਆ ਹੋ ਗਿਆ, ਮੀਂਹ ਪੈ ਗਿਆ। ਦੋ ਦਿਨ ਪਹਿਲਾਂ ਇੰਨੀ ਗਰਮੀ ਸੀ ਨਾ, ਬਹੁਤ ਹੁੰਮਸ ਹੋਈ ਪਈ ਸੀਗੀ, ਮੀਂਹ ਪੈਂਦਾ ਨਹੀਂ ਸੀਗਾ ਅਤੇ ਲਾਂਭੇ ਲਾਂਭੇ ਪਈ ਜਾਂਦਾ ਸੀਗਾ, ਅਤੇ ਸਾਡੇ ਨਾਲ ਰੱਬ ਰੁੱਸ ਗਿਆ ਸੀਗਾ ਅਤੇ ਹੁਣ ਸਾਡੇ ਨਾਲ ਰੱਬ ਮੰਨ ਗਿਆ ਲੱਗਦਾ। ਅਤੇ ਸਾਡੇ ਅੱਜ ਬਹੁਤ ਮੀਂਹ ਪਿਆ, ਤਾਂ ਚਲੋ ਵਧੀਆ ਗੱਲ ਹੈ ਜੀ, ਝੋਨਿਆਂ ਨੂੰ ਪਾਣੀ ਆ ਜਾਊਗਾ ਅਤੇ ਹੋਰ ਗਰਮੀ ਤੋਂ ਵੀ ਰਾਹਤ ਮਿਲ ਜੂਗੀ, ਸਾਰੇ ਕੰਮ ਹੋ ਜਾਣਗੇ। ਮੈਂ ਨਾ ਅੰਦਰੋਂ ਹੀ ਖੜ੍ਹੀ ਵੀਡੀਓ ਬਣਾਉਣ ਡਈ ਹਾਂ ਅਤੇ ਬਾਛੜ ਅੰਦਰ ਤੱਕ ਆਉਣ ਡਈ ਸੀਗੀ, ਜਾਲੀ ਦੇ ਦਰਵਾਜ਼ੇ ਵਿੱਚੋਂ ਦੀ ਆਰ ਪਾਰ ਹੁੰਦੀ ਸੀ ਬਾਛੜ, ਜਾਣੀ ਇੰਨਾ ਮੀਂਹ ਸੀਗਾ, ਬਹੁਤ ਤੇਜ਼ ਸੀਗਾ। ਅਤੇ ਉਹ ਸਾਹਮਣੇ ਕਾਲੂ ਲ ਬੈਠਾ ਪਿਆ, ਲੰਮਾ ਪਿਆ ਆ। ਜੀ ਅੱਜ ਤਰੀਕ ਹੋ ਗਈ ਛੇ ਅਤੇ ਦਿਨ ਹੋ ਗਿਆ ਐਤਵਾਰ, ਅਤੇ ਦੇਖੋ ਜੀ ਸਾਢੇ ਤਿੰਨ ਦਾ ਹੋ ਗਿਆ ਟਾਈਮ, ਅਤੇ ਅੱਜ ਦਿਨ ਸਾਰਾ ਇੱਦਾਂ ਲੰਘ ਗਿਆ। ਅਤੇ ਸਾਡੇ ਜਿੱਦਾਂ ਬਾਬਾ ਹਰੀਗੜ੍ਹ ਜਗ੍ਹਾ 'ਤੇ ਸੁਖਮਨੀ ਸਾਹਿਬ ਦਾ ਪਾਠ ਸੀਗਾ, ਉੱਥੇ ਚੱਲ ਗਏ, ਉੱਥੇ ਟਾਈਮ ਲੱਗ ਗਿਆ। ਅਤੇ ਬਸ ਆ ਕੇ ਘੁੱਟ ਚਾਹ ਪੀਤੀ, ਬਣਾਈ ਹੈ ਨਾ, ਬਣਾ ਕੇ ਚਾਹ ਪੀਤੀ ਅਤੇ ਘੜੀ ਰੈਸਟ ਕੀਤੀ। ਤਾਂ ਵਲੋਗ ਵੈਸੇ ਮੈਂ ਕੱਲ੍ਹ ਦਾ ਹੀ ਸਟਾਰਟ ਕੀਤਾ ਸੀਗਾ।
ਤੇ ਜਿੰਨੀ ਵਾਰੀ ਮੈਂ ਨਾ ਵਲੋਗ ਬਣਾਉਣ ਲੱਗੀ, ਉਨੀ ਵਾਰੀ ਆਵਾਜ਼ ਜਿੱਦਾਂ ਕਹਿ ਲਓ ਸਪੀਕਰ ਹੁਣ ਬੰਦ ਹੋਇਆ, ਤੇ ਸਪੀਕਰ ਦੀ ਪਹਿਲਾਂ ਇੰਨੀ ਆਵਾਜ਼ ਸੀਗੀ ਤੇ ਬਹੁਤ ਹੀ ਜ਼ਿਆਦਾ ਆਵਾਜ਼ ਸੀਗੀ। ਜਦੋਂ ਆਪਾਂ ਇੱਦਾਂ ਮਿਊਜ਼ਿਕ ਵਿੱਚ, ਯਾਨੀ ਬਾਹਰਲਾ ਮਿਊਜ਼ਿਕ ਹੋਵੇ ਤੇ ਵਿੱਚ ਐਡ ਹੋਵੇ, ਤੇ ਫਿਰ ਕਾਪੀਰਾਈਟ ਆ ਜਾਂਦਾ, ਸਾਰਿਆਂ ਨੂੰ ਪਤਾ ਹੀ ਆ, ਤੇ ਇੱਦਾਂ ਹੋ ਜਾਂਦੀ ਆ। ਇਸ ਕਰਕੇ ਫਿਰ ਮੈਨੂੰ ਦੋ ਤਿੰਨ ਵਾਰੀ ਵੀਡੀਓ ਬੰਦ ਕਰਨੀ ਪਈ, ਤੇ ਫਿਰ ਹੁਣ ਦੁਬਾਰਾ ਲੱਗੀ ਕਰਨ। ਤੇ ਅੱਜ ਬਸ ਇੱਦਾਂ ਹੀ ਟਾਈਮ ਲੰਘ ਗਿਆ ਤੇ ਸਪੀਕਰ ਹੁਣ ਮਸੀਂ ਬੰਦ ਹੋਇਆ ਹਜੇ ਨਾ। ਤੇ ਕਾਪੀਰਾਈਟ ਆਏ, ਜਿਹੜੀ ਜਿਹੜੀਆਂ ਮੇਰੀਆਂ ਭੈਣਾਂ ਬਲੌਗ ਬਣਾਉਂਦੀਆਂ ਉਹਨਾਂ ਨੂੰ ਪਤਾ ਆ ਵੀ ਇੱਦਾਂ ਕਾਪੀਰਾਈਟ ਆਉਂਦਾ ਹੈ ਤਾਂ ਫਿਰ ਸਹੀ ਨਹੀਂ ਹੈਗਾ। ਜਿਸ ਚੀਜ਼ ਦਾ ਆਪਾਂ ਨੂੰ ਪਤਾ ਹੋਵੇ ਨਾ, ਆਪਾਂ ਜਾਣ ਬੁੱਝ ਕੇ ਗਲਤੀ ਕਰੀਏ, ਉਹ ਗਲਤੀ ਨਹੀਂ ਹੁੰਦੀ ਹੈਗੀ। ਜਿਸ ਚੀਜ਼ ਦਾ ਆਪਾਂ ਨੂੰ ਨਾ ਪਤਾ ਹੋਵੇ, ਗੱਲ ਵੱਖਰੀ ਹੈ ਨਾ, ਆਪਾਂ ਨੂੰ ਨਹੀਂ ਪਤਾ ਇਸ ਚੀਜ਼ ਬਾਰੇ। ਤੇ ਬਾਕੀ ਪੱਖੀ ਮੈਂ ਬੰਦ ਕੀਤੀ ਹੈ ਤਾਂ ਫਿਰ ਆਵਾਜ਼ ਨਹੀਂ ਕਲੀਅਰ ਆਉਂਦੀ ਹੈਗੀ, ਤੇ ਜਦੋਂ ਪੱਖੀ ਚਲਾਉਂਦੇ ਹਾਂ ਤਾਂ ਫਿਰ ਪੱਖੀ ਦੀ ਆਵਾਜ਼ ਆਈ ਜਾਂਦੀ ਵਿੱਚ ਹੀ, ਤੇ ਇੱਦਾਂ ਹੋ ਜਾਂਦੀ ਆ। ਤੇ ਸਵੇਰੇ ਮੀਂਹ ਇੰਨਾ ਪਿਆ ਨਾ ਸਾਡੇ ਬਹੁਤ ਜ਼ਿਆਦਾ, ਤਕਰੀਬਨ ਦਸ ਕੁ ਦਸ ਕੁ ਵਜੇ ਤੱਕ ਪੈਂਦਾ ਰਿਹਾ ਮੀਂਹ ਵੀ, ਯਾਨੀ ਇੰਨਾ ਮੀਂਹ ਸੀਗਾ। ਤੇ ਰਾਤ ਸਵੇਰੇ ਸਵੇਰੇ ਆਇਆ, ਰਾਤ ਵੈਸੇ ਨਹੀਂ ਪਿਆ ਹੈਗਾ। ਫਿਰ ਥੋੜ੍ਹਾ ਕਣੀਆਂ ਥੋੜ੍ਹੀਆਂ ਸੀਗੀਆਂ, ਫਿਰ ਹੌਲੀ ਹੌਲੀ ਜਿਹਾ ਯਾਨੀ ਜ਼ਿਆਦਾ ਵੱਧ ਗਿਆ ਤੇ ਕਾਫੀ ਮੀਂਹ ਪੈਣ ਲੱਗ ਪਿਆ। ਇੱਦਾਂ ਲੱਗਦਾ ਸੀਗਾ ਵੀ ਮੀਂਹ ਹਟਣਾ ਨਹੀਂ ਹੈਗਾ। ਤੇ ਹੁਣ ਪਤਾ ਕਿੰਨਾ ਟਾਈਮ ਹੋ ਗਿਆ। ਗੋਲੇ ਕੀ ਹੋਇਆ?
ਕੁੱਤਾ ਪੈਂਦਾ।
ਹਾਏ ਹਾਏ, ਕੁੱਤੇ ਪੈ ਗਏ। ਕੁੱਤੇ ਨੇ ਬਹੁਤ ਮਾਰਿਆ ਨਾ ਕਰ ਅੱਗੇ। ਅੱਛਾ।
ਨਹੀਂ, ਕੁੱਤੇ ਨੂੰ ਨਹੀਂ ਮਾਰਿਆ।
ਹਾਂ, ਤੇ ਫਿਰ ਦੌੜਾ ਕਰ ਦੇਖ ਕੇ
ਉਹ ਆ ਪੈਂਦੇ ਪਿਆ।
ਪੈਂਦੇ ਪਏ ਆ, ਤੂੰ ਜਾਈ ਨਾ, ਫਿਰ ਤੈਨੂੰ ਪੈ ਜਾਣਾ ਉਹਨਾਂ ਨੇ ਫਿਰ।
ਨਹੀਂ, ਮੈਂ ਹਰੀਗੜ੍ਹ ਜਾਣਾ।
ਜਾ। ਹਰੀਗੜ੍ਹ ਜਾਣਾ? ਹਰੀਗੜ੍ਹ ਕੀ ਆ? ਕੈਮਰਾ ਨਾ ਹਿਲਾ ਮੇਰਾ ਪੁੱਤ।
ਹਾਂਜੀ, ਹਰੀਗੜ੍ਹ ਮੇਰੀ ਦਾਦੀ ਆ।
ਹੈ? ਆਹੋ। ਦਾਦੀ ਤੇ ਕੀ ਕਰਦੇ ਉੱਥੇ?
ਹਾਂਜੀ,
ਸੇਵਾ ਕਰੀ ਜਾਂਦੇ ਹਜੇ?
ਮੈਂ ਮੈਂ ਆਪਣੇ ਭਰਾ ਨੂੰ ਬੁਲਾਉਣਾ ਹੈ ਭਾਜੀ।
ਨਹੀਂ, ਭਾਂਡੇ ਸਾਫ਼ ਕਰ ਲਏ ਹਰੀਗੜ੍ਹ ਕਿ ਨਹੀਂ ਹਜੇ ਕਰਨੇ ਆ? ਸੱਚੀ? ਹੂੰ
ਕੁੱਤੇ ਕੋ ਭਜਾ ਦੋ।
ਹੈ?
ਕੁੱਤੇ ਕੋ।
ਕੁੱਤੇ ਆਹ ਚੱਲ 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 ਜਾਣਾ ਉਹਨਾਂ ਨੇ ਬਸ। ਹਾਲੇ ਐਕਟਿਵਾ ਆ ਗਈ ਤੇ ਹੁਣ ਅੰਕਲ ਨੂੰ ਆਪਣੇ ਕਹਿ ਦੇ ਕਿ ਮੈਨੂੰ ਲੰਘਾ ਦਿਓ। ਹੈਂ?
ਹੂੰ।
ਬਹੁਤ ਡਰਦਾ ਮੁੰਡਾ ਗੋਲੂ ਆ ਸਾਡਾ, ਸਾਡੇ ਗੁਆਂਢ, ਤੇ ਕੁੱਤੇ ਤੋਂ ਬਹੁਤ ਡਰਦਾ ਮੁੰਡਾ ਹੈ।
ਕੱਪੜੇ ਲਾ ਕੇ ਸਾਡੇ ਘਰ ਆਇਆ ਤੇ ਉੱਥੇ ਆ ਗਿਆ ਨਾ।
ਆਈ ਫੇਰ ਪੈ ਗਿਆ।
ਕੱਪੜੇ ਲਾ ਘੁੰਮ ਘੁੰਮ, ਕੱਪੜੇ ਲਾ ਘੁੰਮ। ਭੂਤ ਭੂਤ ਬਣਿਆ ਸੰਤ।
ਇਹਨੂੰ ਲੰਘਾ ਦਿਓ ਮਾੜਾ ਜਿਹਾ ਪਰੇ ਨੂੰ ਕਰਕੇ।
ਮੈਂ ਨਹੀਂ ਬਣਾਇਆ ਇਹਨੂੰ, ਆਪੇ ਪੂਰੀ ਖਾਊਗੀ ਹੁਣ। ਇਹ ਬਣਿਆ ਨੇ ਕੀ ਹੈ? ਨੰਗਾ ਕਰੋ ਇਹਨੂੰ,
ਕੱਪੜੇ ਪਾ ਕੇ ਆ ਕਰ ਪੁੱਤ।
ਨੰਗਾ ਕਰੋ ਇਹਨੂੰ ਹੁਣ।
ਜਾ ਮਾਮਾ।
ਮੈਂ ਨੀ ਕਹਾਂ ਕਦੋਂ ਪਾਇਆ। ਛੱਡ ਬਸ ਆਹ ਪਰ ਛਤਰੀ ਦਾ, ਛਤਰੀ ਦਾ,
ਲੈ, ਉਹ ਤਾਂ ਸਵੀਟ ਹੀ ਆ, ਉਹ ਉਹਨੂੰ ਪੈਣਾ ਚਾਹੀਦਾ ਨਹੀਂਗਾ।
ਛਤਰੀ ਖਰਾਬ ਸਹੀ ਸਹੀ ਕਰ ਆਉਂ ਛਤਰੀ ਨਾਲ ਨੂੰ।
ਖੜਾ ਹੋ।
ਘਰੋਂ ਲੈ ਕੇ ਆਇਆ ਹੈ।
ਮੈਂ ਛਤਰੀਆਂ ਫੜ।
ਗੋਲੇ ਉਰੇ ਗੱਲ ਸੁਣ, ਲਿਆਓ ਇਹਨੂੰ ਕੈਮਰੇ ਮੂਹਰੇ ਯਾਰ, ਤੂੰ ਦਿਖਾਈਏ। ਓ ਗੋਲੇ ਉਰੇ ਆ, ਗੋਲੇ ਉਰੇ ਆ,
ਉਹ ਪਤਾ ਨੀ ਜਿਹੜੀ ਆ ਘਰੋਂ ਲੈ ਆਓ ਆਪਣੇ ਉਹ।
ਗੋਲੇ ਉਰੇ ਗੱਲ ਸੁਣ।
ਪਈ ਆ।
ਨਹੀਂ, ਘਰੋਂ ਲੈ ਕੇ ਆਇਆ।
ਘਰੋਂ ਲੈ ਆਪਣੇ ਉਹ।
ਗੋਲੇ ਗੱਲ ਸੁਣ, ਉਰੇ ਆ ਪੁੱਤ,
ਉਹ ਘਰੋਂ ਲੈ ਆ, ਕਾਹਨੂੰ ਗੱਲ ਖੜੀ ਕਰਨੀ ਆ?
ਉਰੇ ਆ ਮੇਰੇ ਇੱਧਰ ਆ, ਆ ਜਾ। ਬਾ ਬੀਬਾ ਮੁੰਡਾ ਏ, ਆ ਜਾ ਇੱਧਰ ਆ। ਉਹ ਦੇਖੋ ਗੋਲੇ ਸਾਡੇ ਕੱਪੜੇ ਤੋਂ ਬਗੈਰ ਘੁੰਮਦਾ ਫਿਰਦਾ ਅੱਜ। ਛਤਰੀ ਲੈ ਕੇ ਆਉਂਦਾ, ਪਰ ਮੀਂਹ ਹਟ ਗਿਆ, ਹੁਣ ਧੁੱਪ ਵੀ ਚੜੀ ਪਈ ਆ। ਬਹੁਤ ਨਾਈਸ ਮੁੰਡਾ ਇਹ, ਬਹੁਤ ਸਿਆਣਾ ਆ ਇਹ ਮੁੰਡਾ। ਇਹ ਸੇਵਾ ਕਰਦਾ ਭੱਜ ਭੱਜ ਕੇ, ਕੋਈ ਪ੍ਰੋਗਰਾਮ ਹੋਵੇ ਨਾ ਭੱਜ ਭੱਜ ਕੇ ਜਾਣਾ, ਸੇਵਾ ਕਰਨੀ ਇਹਨੇ, ਹਨਾ ਗੋਲੇ? ਅੱਜ ਵੀ ਸੇਵਾ ਕੀਤੀ ਸੀ ਨਾ ਹਰੀ ਘਰ, ਸ਼ਾਬਾਸ਼।
ਹੂੰ।
ਫਿਰ ਕੱਲ ਸਕੂਲ ਜਾਣ ਦੀ ਤਿਆਰੀ ਆ?
ਹੂੰ।
ਜਾਣਾ ਸੱਚੀ?
ਹੂੰ।
ਕੰਮ ਕੁਮ ਕਰ ਲਿਆ ਸਕੂਲ ਦਾ ਫਿਰ?
ਕਰ ਲਿਆ।
ਇਹ ਗੱਲ ਸੁਣ, ਧੁੱਪ ਲੈ, ਧੁੱਪ 'ਚ ਛਤਰੀ ਲੈ ਕੇ ਘੁੰਮਣ ਡਿਆ ਧੁੱਪ 'ਚ।
ਹੂੰ। ਕੁੱਤੇ ਪੈਂਦਾ।
ਕੋਈ ਨੀ, ਮੈਂ ਸਵੀਟੀ ਨੂੰ ਕਹਿੰਦੀ ਇਹਨੂੰ ਨਾ ਪਿਆ ਪਿਆ ਕਰ। ਸਵੀਟੀ ਕੌਣ ਆ? ਹਿੱਲਣੀ ਆ,
ਹਾਂਜੀ
ਹਿੱਲਣੀ ਆ।
ਹਾਂਜੀ।
ਉਹ ਨਕਲ ਹੈ ਨਹੀਂ ਕਿ ਤੂੰ ਮਹੱਲੇ ਦਾ ਇਸ ਰਹਿਣ ਇੱਥੇ ਰਹਿਣ ਵਾਲਾ ਆ, ਹੈਂ?
ਹੂੰ।
ਉਹਦਾ ਵੀ ਇੱਥੇ ਰਹਿਣ ਵਾਲਾ ਇਹਨੂੰ ਨਾ ਪਵੇ, ਹਨਾ?
ਪੀਟੀ ਫੋਨ ਨਾਲ।
ਚੱਲ ਚੱਲਦੇ ਚੱਲਦੇ।
ਹਾਂਜੀ।
ਮੈਂ ਤੈਨੂੰ ਮੈਂ ਤੈਨੂੰ ਮੈਂ ਉਧਰ ਗਾਂਹ ਕਰਕੇ ਆਉਂਦੀ।
ਬਾਹਰ ਜਾਣਾ ਮੈਂ।
ਅੱਛਾ ਅੱਛਾ ਜੀ। ਦੇਖੋ ਜੀ, ਸਾਡੇ ਗੋਲੂ ਨੂੰ ਪੈ ਗਏ ਕੁੱਤੇ, ਤੇ ਹੁਣੇ ਮੈਂ ਇਹਨੂੰ ਅੱਗੇ ਇਹਨੂੰ ਛੱਡਿਆ ਵਾਂ ਤੇ ਇਹਨੂੰ ਕੁੱਤੇ ਪੈ ਜਾਣੇ ਹੋਰ, ਹਨਾ ਜੀ, ਹਨਾ ਹਨਾ ਗੋਲੇ? ਬਹੁਤ ਮੁੰਡਾ ਪਿਆਰਾ ਹੈ ਇਹ, ਹਨਾ? ਤੇ ਸਾਡੀ ਰੀਤ ਨਾਲ ਦਾ ਹੀ ਆ ਇਹ। ਰੀਤ ਦਾ ਜਿੱਦਾਂ ਕਹਿ ਲਓ ਹਾਣ ਪ੍ਰਵਾਣੀ ਆ, ਉਹ ਛੋਟੀ ਆ, ਇਹ ਥੋੜਾ ਵੱਡਾ ਆ। ਤੇ ਉਹੀ ਚੀਜ਼। ਚਲੋ ਠੀਕ ਆ, ਅੱਜ ਦੇ ਵਲੋਗ ਦਾ ਕਰਦੇ ਇੱਥੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਅੱਜ ਦਾ ਸਾਡਾ ਵਲੋਗ ਕਿੱਦਾਂ ਦਾ ਲੱਗਿਆ। ਤੇ ਜਿਹੜੇ ਅਨਸਬਸਕ੍ਰਾਈਬ ਕਰਦੇ ਹੁੰਦੇ ਨਾ, ਉਹ ਮੈਨੂੰ ਵਾਈਟ ਸੂਟ ਤੋਂ ਪਤਾ ਲੱਗ ਜਾਂਦਾ ਵੀ ਇਹਨੂੰ ਅਨਸਬਸਕ੍ਰਾਈਬ ਕੀਤਾ। ਕੋਈ ਚੱਕਰ ਨਹੀਂ ਜੀ, ਤੁਸੀਂ ਕਰਦੇ ਤੇ ਕਰੀ ਜਾਓ, ਕਰਨ ਨਾਲ ਸਾਨੂੰ ਪਿਆਰ ਕਰਨ ਵਾਲੇ ਬਥੇਰੇ ਸਾਡੇ ਭੈਣ ਭਰਾ ਹਨਾ, ਨਵੇਂ ਜਿਹੜੇ ਸਾਡੇ ਵਲੋਗ ਨਾਲ ਜੁੜੇ ਆ, ਮਤਲਬ ਦੇਖਦੇ ਸਾਡੇ ਵਲੋਗ ਨੂੰ, ਹਨਾ। ਤੇ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਈ, ਚਾਹ ਪੀ ਲਈਏ ਹੁਣ। ਚੱਲ ਗੋਲੇ, ਚੱਲ ਚੱਲ, ਬਾਏ ਬਾਏ ਜੀ।